ਹੁਣ ਇੱਥੇ ਤਾਂ ਇਕੱਲੀ ਭੈਣ ਆ ਕੇ ਬੰਨ੍ਹਦੀ ਵੀਰ ਨੂੰ, ਪਰ ਅੱਜ ਆਪਾਂ ਗੁਰੂ ਨਾਨਕ ਦੇ ਘਰ ਆਏ ਆ ਤੇ ਮੇਰੇ ਗੁਰੂ ਨਾਨਕ ਨੇ ਬਾਣੀ ਨੂੰ ਭੈਣ, ਭਰਾ, ਮਾਂ ਪਿਓ ਦਾ ਦਰਜਾ ਦਿੱਤਾ, ਜਿਹਨੂੰ ਆਪਾਂ ਕਹਿੰਦੇ ਤੂੰ ਮੇਰਾ ਪਿਤਾ, ਤੂੰ ਮੇਰਾ ਬੰਧਪ। ਤੇ ਜਿਹੜੀ ਭੈਣ ਦਾ ਅੱਜ ਸੱਚੀ ਭਰਾ ਨਹੀਂ ਹੈ, ਉਹ ਭੈਣ ਕਿੱਥੇ ਜਾਵੇਗੀ? ਗੁਰੂ ਗ੍ਰੰਥ ਸਾਹਿਬ ਦੇ ਘਰ। ਉੱਥੇ ਸ਼ਾਮੀ ਵੀ ਮੈਂ ਦੇਖਿਆ ਵੀ ਇੱਕ ਭੈਣ ਨਾ ਇਦਾਂ ਜਿੱਦਾਂ ਬੱਝੀ ਰੱਖੜੀ ਤੇ ਬੰਨੇ। ਮੈਂ ਕਿਹਾ ਭੈਣੇ ਤੂੰ ਇੱਥੇ ਕਾਹਤੋਂ ਬੰਨ੍ਹ ਰਹੀ? ਰੋ ਪਈ। ਮੈਂ ਤਾਂ ਵੈਸੇ ਪੁੱਛਿਆ। ਕਹਿੰਦੀ ਵੀਰੇ ਮੇਰਾ ਕੋਈ ਵੀਰ ਨਹੀਂ, ਤੇ ਮੈਂ ਜਦੋਂ ਵੀ ਰੱਖੜੀ ਹੋਵੇ ਤੇ ਗੁਰੂ ਘਰ ਆ ਕੇ ਇਸ ਜੰਗਲੇ ਨੂੰ ਬੰਨ੍ਹ ਜਾਂਦੀ ਹਾਂ। ਤੇ ਮੈਂ ਕਿਹਾ ਫਿਰ ਅੱਜ ਕਥਾ ਸੁਣ ਕੇ ਜਾਣਾ ਭੈਣੇ, ਤੇ ਬਾਅਦ ਚ ਦੱਸੀ ਮੈਨੂੰ। ਹੁਣ ਆਪਾਂ ਵੀ ਸੁਣਨਾ ਵੀ ਸਾਡਾ ਗੁਰੂ ਕਿੰਨਾ ਕੁ ਪਿਆਰਾ। ਮਹਾਰਾਜ ਕਹਿੰਦਾ ਓਏ ਕਿਹੜੇ ਵੀਰ ਦੀ ਗੱਲ ਕਰਦਾ ਹੈ? ਇਹ ਸਾਰੇ ਸਰੀਕੇ ਦੇ ਸਾਕ ਨੇ। ਅਸਲ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਉਹ ਧਾਗਾ ਤਿਆਰ ਕੀਤਾ ਸੀ 1480 ਦੇ ਕਰੀਬ। 9 ਸਾਲ ਦੀ ਉਮਰ ਮਹਾਰਾਜ ਦੀ ਸੀ ਜਦੋਂ ਮਹਾਰਾਜ ਸਾਹਿਬ ਜੀ ਨੇ ਅਸਲੀ ਧਾਗਾ ਆਪਾਂ ਨੂੰ ਦਿੱਤਾ। ਉਹ ਕਿਹੜਾ ਧਾਗਾ ਸੀ? ਸ਼ਬਦ ਦਾ, ਜਿਹਨੂੰ ਮਹਾਰਾਜ ਨੇ ਕਿਹਾ ਸਾਰੇ ਬੀਬੀਆਂ ਬੱਚੇ ਸਾਰਿਆਂ ਦੇ ਗਲ 'ਚ ਪਾਉਣਾ ਮੈਂ, ਆਹ ਧਾਗਾ ਨਹੀਂ ਜਿਹੜਾ 2-3 ਦਿਨ ਬਾਅਦ ਟੁੱਟ ਸਕਦਾ, ਮੈਂ ਪੱਕਾ ਹੀ ਪਾਉਣਾ। ਉਹ ਧਾਗਾ ਸੀ ਗੁਰ ਕਾ ਸ਼ਬਦ ਰਖਵਾਰੇ, ਰੱਖਿਆ ਲਈ ਬੰਨਿਆ ਜਾਂਦਾ ਨਾ।